ਡਿਵੈਲਪਮੈਂਟ ਬੋਰਡ ਦੇ ਡਾਇਰੈਕਟਰ ਬਣੇ, ਉਦੋਂ ਆਪਣੇ ਡੇਰਾ ਬਾਬਾ ਆਪਣਾ ਬਟਾਲੇ ਦੇ ਵਿੱਚ ਉਹਨਾਂ ਨੇ ਸ਼ੂਗਰ ਮਿਲ ਲੈ ਕੇ ਆਏ। ਤੇ ਹੁਣ ਸੁਖਜਿੰਦਰ ਸਿੰਘ ਰੰਧਾਵੇ ਨੇ ਜਦੋਂ ਵਜ਼ੀਰ ਬਣੇ ਐਰਕਾਂ ਦੀ ਸਰਕਾਰ ਦੇ ਸਤਾਰਾਂ ਤੋਂ ਲੈ ਕੇ ਬਾਈ ਤੱਕ, ਉਹਨਾਂ ਨੇ ਦੋਵਾਂ ਸ਼ੂਗਰ ਮਿੱਲਾਂ ਦੇ ਉਹਨਾਂ ਉਹਨਾਂ ਨੇ ਦੋਵਾਂ ਨੂੰ ਉਹਨਾਂ ਨੇ ਵਧਾਇਆ, ਕਪੈਸਿਟੀ ਵਧਾ ਕੇ ਦਿੱਤੀ। ਇਹਨਾਂ ਕੋਲੋਂ ਤੇ ਜਿਹੜੇ ਆਮ ਆਦਮੀ ਵਾਲੇ ਹੈਗੇ ਆ ਲੀਡਰ, ਇਹਨਾਂ ਕੋਲੋਂ ਤੇ ਪਿਛਲੀ ਵਾਰੀ ਉਹ ਮਿੱਲਾਂ ਹੀ ਨਹੀਂ ਬਹੁਤੀਆਂ ਚਲਾ ਸਕੇ ਹੈਗੇ। ਬੁਰਾ ਉਹਨਾਂ ਨੇ ਤੇ ਜੋ ਝੋਨੇ ਦਾ ਕਰਤਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਮੈਨੂੰ ਜ਼ਿਆਦਾ ਨਹੀਂ ਕਹਿਣਾ ਚਾਹੀਦਾ। ਹਰ ਇੱਕ ਜੋ ਜੋ ਉਹਨਾਂ ਨੇ ਕੀਤਾ ਉਹ ਤੁਸੀਂ ਸਾਰੇ ਜਾਣਦੇ ਹੋ। ਉਹ ਭਰਾਵੋ, ਮੈਂ ਤੁਹਾਨੂੰ ਇਸ ਕਰਕੇ ਆਇਆ ਤੁਹਾਡੇ ਕੋਲ ਕਿ ਸਾਡੇ ਪਰਿਵਾਰ ਉੱਤੇ ਤੁਸੀਂ ਅੱਗੇ ਵੀ ਸਦਾ ਬੜੀ ਕਿਰਪਾ ਕੀਤੀ ਹੈ। ਉੱਨੀ ਸੌ ਉਣਹੱਤਰ ਤੋਂ ਲੈ ਕੇ ਵੱਡੇ ਰੰਧਾਵਾ ਸਾਹਿਬ ਨੂੰ ਤੁਸੀਂ ਜਿਤਾਉਂਦੇ ਰਹੇ, ਫਿਰ ਸਤਾਨਵੇਂ ਤੋਂ ਹੁਣ ਤੱਕ ਸੁਖਜਿੰਦਰ ਸਿੰਘ ਨੂੰ ਚਾਰ ਵਾਰੀ ਐਮਐਲਏ ਬਣਾਇਆ ਤੇ ਤੁਸੀਂ ਚੌਵੀ ਦੇ ਵਿੱਚ ਉਹਨਾਂ ਨੂੰ ਐਮਪੀ ਬਣਾ ਕੇ।
ਕਾਂਗਰਸ ਵੱਲੋਂ ਆਪਣੀ ਕੰਪੇਨਿੰਗ ਨੂੰ ਲੈ ਕੇ ਪੂਰੀ ਜਿਹੜੀ ਤਾਕਤ ਝੋਕ ਦਿੱਤੀ ਗਈ।
ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ,
ਅੱਜ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਟਰਪੱਲਾ 'ਚ ਭਰਵੀਂ ਮੀਟਿੰਗ ਕੀਤੀ ਜਾ ਰਹੀ ਹੈ।
ਤੇ ਪੌਣੇ ਚਾਰ ਲੱਖ ਕਰੋੜ ਦਾ ਜਿੱਦਣ ਵੀ ਜਾਣਾ ਦੋ ਹਜ਼ਾਰ ਸਤਾਈ ਚ, ਮੈਂ ਉਹ ਵੀ ਤੁਹਾਨੂੰ ਦੱਸ ਦਿੰਦਾ, ਲਗਭਗ ਸਾਢੇ ਪੰਜ ਲੱਖ ਕਰੋੜ ਰੁਪਈਆ ਇਹਨਾਂ ਨੇ ਉਦੋਂ ਪੰਜਾਬ ਦੇ ਉੱਤੇ ਕਰਜ਼ਾ ਛੱਡ ਕੇ ਜਾਣਾ।
ਇਸ ਤੋਂ ਇਲਾਵਾ ਵੱਖ-ਵੱਖ ਪਿੰਡਾਂ 'ਚ ਕੋਟ ਮੌਲਵੀਪੁਰ, ਹਰਦੋਵਾਲ ਕਲਾਂ ਵਿੱਚ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਤੇ ਇਸ ਵੇਲੇ ਆਪਾਂ ਮੌਜੂਦਾ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਟਰਪੱਲਾ ਵਿਖੇ, ਜਿੱਥੇ ਕਿ ਸਾਬਕਾ ਮੰਤਰੀ ਤੇ ਮੌਜੂਦਾ ਐਮਐਲਏ ਪ੍ਰਗਟ ਸਿੰਘ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੋਂ ਬਰਿੰਦਰਮੀਤ ਸਿੰਘ ਪਾਹੜਾ ਅਤੇ ਹੋਰ ਵੀ ਬਹੁਤ ਸਾਰੇ ਜਿਹੜੇ ਸੀਨੀਅਰ ਆਗੂ ਨੇ ਇੱਥੇ ਮੀਟਿੰਗ ਵਿੱਚ ਪਹੁੰਚੇ, ਜੋ ਜਤਿੰਦਰ ਕੌਰ ਰੰਧਾਵਾ ਦੇ ਹੱਕ ਵਿੱਚ ਚੋਣ ਪ੍ਰਚਾਰ ਕਰ ਰਹੇ।
ਆਪਣੀ ਆਮਦਨ ਪਤਾ ਕਿੰਨੀ ਆ? ਆਪਾਂ ਸਾਰੇ ਹੁਣ ਪਿੰਡਾਂ ਵਾਲੇ ਬੈਠੇ ਆ, ਕਿਉਂਕਿ ਜੇ ਆਮਦਨ ਨਾਲੋਂ ਖਰਚਾ ਵੱਧ ਜਾਵੇ ਨਾ, ਤੇ ਉਹ ਘਰ ਹੌਲੀ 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 ਕਮਜ਼ੋਰੀ ਵੱਲ ਨੂੰ ਜਾਣ ਲੱਗ ਪੈਂਦਾ ਸੀਗਾ। ਜਦੋਂ ਸਾਢੇ ਪੰਜ ਲੱਖ ਕਰੋੜ ਦਾ ਕਰਜ਼ਾ ਆਪਣੇ ਤੇ ਹੋ ਗਿਆ ਤੇ ਆਪਣਾ ਲੱਗ ਆਪਾਂ ਨੂੰ ਸਾਰੇ ਕੰਮਾਂ ਤੇ ਜਿੰਨੇ ਵੀ ਪੈਸੇ ਹੋ,
ਵੱਖ-ਵੱਖ ਅਤੇ ਹੋਰ ਜਿਹੜੇ ਵੋਟਰ ਸਪੋਰਟਰ ਨੇ ਗੱਲਬਾਤ ਕਰ ਰਹੇ ਜੀ। ਰੰਧਾਵਾ ਸਾਹਿਬ,
ਬਹੁਤ ਵਧੀਆ,
ਲੇਕਿਨ ਜੋ ਅੱਜ ਦੇ ਹਾਲਾਤ ਹੈ, ਇਹਨਾਂ ਠੱਗਾਂ ਚੋਰਾਂ ਤੋਂ ਬਚਣਾ ਸੱਚੀ ਗੱਲ ਹੈ,
ਪਰਮਾਤਮਾ ਦੀ ਕਿਰਪਾ ਨਾਲ ਅਕਾਲ ਪੁਰਖ ਮਿਹਰ ਕਰੇਗਾ ਤੇ ਦਸ ਹਜ਼ਾਰ ਤੋਂ ਵੱਧ ਵੋਟ ਤੇ ਜਿੱਤਾਂਗੇ। ਰੱਬ ਤੋਂ ਡਰ ਕੇ ਗੱਲ ਕਰਨੇ ਆ, ਕਿਉਂਕਿ ਕੈਂਡੀਡੇਟ ਸਾਡੀ ਬੀਬੀ ਬਹੁਤ ਚੰਗੀ,
ਕਿਉਂਕਿ ਭਗਵੰਤ ਮਾਨ, ਮੈਂ ਡਾਇਰੈਕਟਰ ਸਪੋਰਟਸ ਹੁੰਦਾ ਸੀ ਤੇ ਭਗਵੰਤ ਮਾਨ ਮੇਰੇ ਨਾਲ ਨਾ ਕਮੈਂਟਰੀ ਕਰਦਾ ਹੁੰਦਾ ਸੀ।
ਪਾਰਟੀ ਚੰਗੀ। ਇਸ ਪਾਰਟੀ ਨੇ, ਆਮ ਪਾਰਟੀ ਨੇ ਕਿਸਾਨਾਂ ਦਾ ਅਨਾਜ ਰੋਲਿਆ, ਡੀਏਪੀ ਲਈ ਤਰਸਦੇ ਫਿਰਦੇ ਕਿਸਾਨ।
ਅੱਜ ਦੀ ਕਬੱਡੀ ਦੀ ਕਮੈਂਟਰੀ ਕਰਦਾ ਸੀਗਾ, ਕਮੇਡੀਅਨ ਸੀਗਾ। ਤੇ ਜਦੋਂ ਲਾਸਟ ਮੈਚ ਜਿਹਾ ਹੋਣਾ ਤੇ ਇਹਨੇ ਕਹਿਣਾ ਵੀ ਮੈਂ ਚੱਲਿਆ, ਵੀ ਮੇਰੇ ਕੋਲ ਨਹੀਂ ਹੁਣ ਰਿਹਾ ਜਾਂਦਾ,
ਮੇਰਾ ਨਹੀਂ ਖਿਆਲ ਕੋਈ ਐਸਾ ਕਿਸਾਨ ਇਹਨਾਂ ਨੂੰ ਮਾਫ ਕਰੇਗਾ ਜਿਸ ਦੀ ਇੱਕ ਕਿੱਲੇ ਚੋਂ ਸੱਤ ਤੋਂ ਅੱਠ ਹਜ਼ਾਰ ਰੁਪਇਆ ਨੁਕਸਾਨ ਹੋ ਗਿਆ, ਉਹਨੇ ਇਹਨਾਂ ਨੂੰ ਕੀ ਕਰਨਾ?
ਕਿਉਂਕਿ ਸ਼ਾਮ ਦਾ ਟਾਈਮ ਹੋ ਜਾਂਦਾ ਸੀ। ਅੱਜ ਕੱਲ੍ਹ ਤਾਂ ਇਹਦਾ ਟਾਈਮ ਘੱਟ ਕੇ ਪੰਜ ਵਜੇ ਦਾ ਹੋ ਗਿਆ।
ਸੋ ਉਸ ਅਕਾਲ ਪੁਰਖ ਦੀ ਕਿਰਪਾ ਨਾਲ ਅਸੀਂ ਇਹ ਹਲਕਾ, ਬੀਬੀ ਸਾਡੀ ਧੀ ਭੈਣ, ਦਸ ਹਜ਼ਾਰ ਤੋਂ ਵੱਧ ਵੋਟ ਤੇ।
ਅੱਜ ਹਾਲਾਤ ਜੋ ਪੰਜਾਬ ਦੇ ਬਣ ਗਏ, ਠੀਕ ਹੈ, ਅਕਾਲੀ ਦਲ ਨਾਲ ਸਾਡੀ ਟ੍ਰੈਡੀਸ਼ਨਲ ਲੜਾਈ ਰਹੀ ਆ।
ਐਮਐਲ ਸਾਹਿਬ, ਅੱਜ ਕੇਜਰੀਵਾਲ ਵੀ ਆ ਰਹੇ ਡੇਰਾ ਬਾਬਾ ਨਾਨਕ ਦੇ, ਸੀਐਮ ਦਾ ਵੀ
ਅਕਾਲੀ ਦਲ ਦਾ ਵੀ ਪੰਜਾਬ 'ਚ ਹੋਣਾ ਚੰਗੀ ਗੱਲ ਹੈ, ਮੈਂ
ਮੈਂ
ਲਗਾਤਾਰ।
ਐਮਪੀ
ਕੇਜਰੀਵਾਲ ਸਾਹਿਬ ਆ ਰਹੇ ਆ, ਪਰ ਉਹ ਆ ਰਹੇ ਆ, ਮਾਨ ਸਾਹਿਬ ਆ ਰਹੇ ਆ, ਜਾ ਕੇ ਬੱਸਾਂ ਦੇਖੋ, ਸਵਾਰੀਆਂ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਹਲਕੇ ਚੋਂ, ਬਟਾਲੇ ਹਲਕੇ ਚੋਂ ਬੰਦੇ ਤਾਂ ਉੱਥੇ ਲਿਆਏ ਜਾ ਰਹੇ ਆ।
ਪਰ ਚੰਗੇ ਕਿਰਦਾਰ ਜਿਹੜੇ ਆ। ਅੱਜ ਅਕਾਲੀ ਦਲ ਖੜਾ ਉੱਥੇ ਕਿਉਂ ਆ? ਮੈਂ ਅਕਾਲੀ ਦਲ ਦੇ ਐਮਐਲਏ
ਜੇ ਹਲਕੇ ਦਾ ਜਿੱਥੇ ਬਾਈ ਇਲੈਕਸ਼ਨ ਹੋਏ, ਉੱਥੇ ਬੱਸਾਂ ਲਾਉਣ ਦੀ ਕੀ ਲੋੜ?
ਤੇ ਮੈਂ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਵੀ ਪੰਜਾਬ ਦਾ ਜਿਹੜਾ ਅੰਗੂਠਾ ਲਾਉਣਾ ਸ਼ੁਰੂ ਕਰ ਲਿਆ ਨਾ, ਤੇ ਕਿਸੇ ਘਰ ਦਾ ਵੀ ਅੰਗੂਠਾ ਲੱਗਣਾ ਸ਼ੁਰੂ ਹੋ ਜਾਵੇ ਤੇ ਉਹ ਘਰ ਦੀਆਂ ਇੱਟਾਂ ਤੱਕ ਵੀ ਗਿਣਤੀ ਹੋ ਜਾਂਦੀਆਂ।
ਤੇ ਬੱਸਾਂ ਗੁਰਦਾਸਪੁਰ ਆਉਂਦੀਆਂ ਨੇ, ਬੱਸਾਂ ਬਟਾਲੇ ਤੋਂ ਆਉਂਦੀਆਂ ਨੇ, ਬੱਸਾਂ ਫਤਿਹਗੜ੍ਹ ਚੂੜੀਆਂ ਤੋਂ ਆਉਂਦੀਆਂ ਨੇ। ਇੱਥੋਂ ਦੇ ਲੋਕ ਤੇ ਜਾਂਦੇ ਹੀ ਨਹੀਂ। ਦੁਖੀ ਲੋਕ ਨੇ, ਦੁਖੀ ਕਿਸਾਨ ਆ, ਹਰ ਵਰਗ ਦੁਖੀ ਹੈ, ਮੁਲਾਜ਼ਮ ਦੁਖੀ ਆ।
ਆਪਾਂ ਕਿੱਧਰ ਨੂੰ ਤੋਰ ਲਿਆ ਇਸ ਪੰਜਾਬ ਨੂੰ? ਤੇ ਜਿਹੜੇ ਆਲੇ ਦੁਆਲੇ, ਸੱਚੀ ਗੱਲ ਹੈ, ਇਹ ਲੀਡਰਾਂ ਦੇ ਆਲੇ
ਇਹਨਾਂ ਨੂੰ ਵੋਟ ਕਿਹਨੇ ਪਾਉਣੀ ਹੈ?
ਇੱਕ ਆਮ ਆਦਮੀ ਦਾ ਕੱਲ ਡਾਇਰੈਕਟਰ ਆ ਗਿਆ ਬੀਜੇਪੀ ਚ, ਚੰਨਣ ਸਿੰਘ ਖਾਲਸਾ,
ਦੁਆਲੇ ਨਾ ਪੰਜ ਸੱਤ ਚਮਚੇ ਇਕੱਠੇ ਹੋ ਜਾਂਦੇ ਆ, ਉਹ ਉਹਨੂੰ ਅਸਲੀ ਗੱਲ ਦਿਸਣ ਨਹੀਂ ਦਿੰਦੇ।
ਕਿੱਥੇ ਆ ਗਿਆ?
ਬੀਜੇਪੀ ਜੁਆਇਨ ਕਰ ਗਿਆ ਆਮ ਆਦਮੀ ਛੱਡ ਕੇ।
ਤੇ ਸਾਡੇ ਬਹੁਤ ਲੀਡਰਾਂ ਦੀ ਰੀੜ੍ਹ ਦੀ ਹੱਡੀ ਹੈ ਨਹੀਂ।
ਠੀਕ ਕਰ ਜਾਓ ਆਪਣਾ, ਇੱਥੇ ਕਿਸੇ ਰਹਿਣਾ ਨਹੀਂ ਕਿਸੇ ਨੇ, ਕਿਸੇ ਨਹੀਂ ਰਹਿਣਾ,
ਠੀਕ ਹੈ, ਠੀਕ ਹੈ ਜੀ,
ਉਹ ਜਦੋਂ ਸਮਾਂ ਹੁੰਦਾ ਨਾ, ਜਦੋਂ ਕਿਤੇ
ਇਹ ਸਭ ਜਾਣ ਵਾਲੇ ਨੇ,
ਸਾਰੇ ਜਾ ਰਹੇ ਜੀ।
ਤੁਹਾਡੇ ਕੋਲ ਆਵੇਗਾ।
ਇਹ ਆਪ ਹੀ ਜਾਣ ਵਾਲੇ ਨੇ।
ਮੈਨੂੰ ਤਾਂ ਵਨ ਸਾਈਡਡ ਜੀ ਲੱਗਦੀ ਆ, ਸੱਚੀ ਗੱਲ ਹੈ।
ਹਾਂ,
ਦੇਖੋ, ਮੈਂ ਤਾਂ ਇਹ ਬੇਨਤੀ ਕਰੂੰਗਾ ਤੁਹਾਡੇ ਨਜ਼ਰੀਏ ਤੋਂ ਵੀ ਕਿ ਅੱਜ ਜੋ ਪੰਜਾਬ ਦੀ ਸਰਕਾਰ ਦੇ ਹਾਲਾਤ ਹੈ, ਇਹਨਾਂ ਨੇ ਪੰਜਾਬ ਨੂੰ ਵੀਹ ਪੱਚੀ ਸਾਲ ਪਿੱਛੇ ਹੋਰ ਜ਼ਰੂਰ ਲੈ ਜਾਣਾ।
ਵੈਸੇ ਭਾਜੀ ਦੋ ਇੱਥੇ ਜਿੱਤੇ ਹਾਰੇ ਲੜੇ, ਧਾਲੀਵਾਲ ਸਾਹਿਬ ਤੇ ਟੈਰੀਕਲ ਦੋਵਾਂ ਨੂੰ ਇੱਥੇ ਇੰਚਾਰਜ ਲਾ ਕੇ ਭੇਜਿਆ ਕਿ ਤੀਜਾ ਹਰਾ ਕੇ ਲਿਆਓ। ਪਰ ਵਾਦੀ ਰਹਿਣ ਦੇ ਇੱਕ ਨਾਰਾ ਲਾਉਣ ਜ਼ੋਰ ਦੀ,
ਬੋਲੇ
ਤੇ ਕਿਸੇ ਹੋਰ ਲਈ ਨਹੀਂ, ਆਪਣੇ ਆਪ ਲਈ, ਆਪਣੇ ਪੰਜਾਬ ਲਈ। ਮੈਂ ਤਾਂ ਇੱਕੋ ਹੀ ਬੇਨਤੀ ਕਰਦਾ ਵੀ ਇਹ ਜਿਹੜੀ ਸੀਟ ਆ ਰੰਧਾਵਾ ਪਰਿਵਾਰ ਨੂੰ ਜਿਤਾਓ, ਤਾਂ ਕਿ ਆਉਣ ਵਾਲੇ ਸਮੇਂ 'ਚ ਅਸੀਂ ਟੀਮ ਬਣਾ ਕੇ ਕੋਈ ਚੰਗੇ ਜਿਹੜੇ ਕੰਮ ਆ ਉਹ ਪੰਜਾਬ ਲਈ ਕਰ ਸਕੀਏ।
ਅਹ ਸਰ, ਕਿਸਾਨਾਂ ਦਾ ਮੰਦਾ ਹਾਲ ਹੈ, ਮੰਡੀਆਂ 'ਚ ਕਿਸਾਨ ਰੁਲ ਰਿਹਾ ਵਾ, ਕੋਈ ਸੁਣਵਾਈ ਨਹੀਂ ਹੋ ਰਹੀ।
ਮੈਂ ਕਿਹਾ ਕਿਸਾਨਾਂ ਦਾ ਮਾੜਾ ਹਾਲ ਆ, ਕਰਜ਼ਾ ਦਿਨ ਬ ਦਿਨ ਵਧੀ ਜਾਂਦਾ ਆ, ਮਾਈਨਿੰਗ ਦਿਨ ਬ ਦਿਨ ਵਧੀ ਜਾਂਦੀ ਆ, ਲਾਅ ਐਂਡ ਆਰਡਰ ਜਿਹੜੀ ਆ ਉਹ ਕਿਤੇ ਰਹੀ ਨਹੀਂ, ਕੋਈ ਬੰਦਾ ਸਿਕਿਉਰ ਨਹੀਂ ਆਪਣੇ ਆਪ ਨੂੰ ਫੀਲ ਕਰਦਾ। ਸ਼ਾਮ ਨੂੰ ਸਾਡੀਆਂ ਮਾਵਾਂ ਭੈਣਾਂ ਕਿਤੇ ਘਰਾਂ ਤੋਂ ਬਾਹਰ ਤੱਕ ਨਹੀਂ ਜਾ ਸਕਦੀਆਂ। ਇਹ ਹਾਲਾਤ ਯਾਰ ਪੰਜਾਬ ਦੇ ਨਹੀਂ ਸੀਗੇ ਜਿਹੜੇ ਹੁਣ ਇਹਨਾਂ ਆ ਤਿੰਨਾਂ ਸਾਲਾਂ। ਮੈਂ ਮੰਨਦਾ ਕਈ ਵਾਰੀ ਸਾਡੇ ਕੋਲ ਵੀ ਗਲਤੀਆਂ ਹੋਈਆਂ, ਮੈਂ ਨਹੀਂ ਕਹਿੰਦਾ ਸਾਡੇ ਕੋਲ ਗਲਤੀਆਂ ਨਹੀਂ, ਕੰਮ ਕਰਦੇ ਆ, ਪਰ ਇਹਨਾਂ ਦੀ ਤਾਂ ਨੀਤ ਹੀ ਮਾੜੀ ਆ, ਇਹ ਤਾਂ ਕਿਸੇ ਪਾਸੇ ਖੜਦੇ ਹੀ ਨਹੀਂ ਹੈ। ਅੱਛਾ, ਕੱਲੇ ਚੁਟਕਲਿਆਂ ਨਾਲ ਪੰਜਾਬ ਕਿਵੇਂ ਚੱਲ ਜੂਗਾ ਯਾਰ? ਤੁਸੀਂ ਸਾਰੀ ਦਿਹਾੜੀ ਚੁਟਕਲੇ ਸੁਣਾਈ ਜਾਂਦੇ ਆ, ਕਦੀ ਕਿਤੇ ਸਟੇਜ ਤੇ ਚੜ੍ਹ ਜਾਣਾ, ਕਦੀ ਕਿਸੇ ਸਟੇਜ ਤੇ ਚੜ੍ਹ ਜਾਣਾ। ਅੱਛਾ, ਕਿੰਨਾ ਕੁ ਚਿਰ ਉਹਦੇ ਨਾਲ ਬੰਦੇ ਦਾ ਢਿੱਡ ਥੋੜੀ ਭਰ ਸਕਦਾ। ਤੁਸੀਂ ਬੇਸਿਕਲੀ ਸਿਸਟਮ ਨੂੰ ਜਿੰਨਾ ਚਿਰ ਸਮਝਣ ਨੂੰ ਤਿਆਰ ਨਹੀਂ, ਉਹਦੇ ਤੇ ਕੰਮ ਕਰਨ ਨੂੰ ਤਿਆਰ ਨਹੀਂ ਹੈ, ਜੋ ਗੱਲ ਕਹਿੰਦਾ ਉਹਦੇ ਉਲਟਾ ਕਰਦਾ। ਮੈਂ ਤਾਂ ਇਹ ਕਹਿਣਾ ਹੁੰਦਾ ਯਾਰ ਵੀ ਜੋ ਇਹ ਕਹਿੰਦੇ ਆ, ਇਹ ਸਮਝ ਲਿਓ ਵੀ ਇਹਨਾਂ ਨੇ ਇਹਦਾ ਉਲਟਾ ਕਰਨਾ।
ਅਹ ਸਰ, ਅਕਾਲੀ ਦਲ ਨੇ ਬਾਈਕਾਟ ਕੀਤਾ, ਅਕਾਲੀ ਦਲ ਦੀ ਵੋਟ ਕਿੱਧਰ ਸ਼ਿਫਟ ਹੋਈ?
ਦੇਖੋ, ਅਕਾਲੀ ਦਲ ਦਾ, ਦੇਖੋ, ਮਤਲਬ ਪੰਜਾਬ ਦੇ ਪੋਲੀਟੀਕਲ ਨਕਸ਼ੇ ਤੋਂ ਗਾਇਬ ਹੋਣਾ ਜਿਹੜਾ ਉਹ ਪੰਜਾਬ ਲਈ ਬਹੁਤਾ ਚੰਗਾ ਸਾਈਨ। ਦੇਖੋ, ਰੀਜਨਲ ਪਾਰਟੀਆਂ, ਦੇਖੋ ਨੈਸ਼ਨਲ ਪਾਰਟੀਆਂ ਦੇ ਕਈ ਨੈਸ਼ਨਲ ਇੰਟਰਸਟ ਵੀ ਹੁੰਦੇ, ਪਰ ਰੀਜਨਲ ਪਾਰਟੀ ਦੇ ਰੀਜਨਲ ਇੰਟਰਸਟ ਹੁੰਦੇ। ਪਰ ਬਾਦਲ ਪਰਿਵਾਰ ਦੇ ਵਿੱਚ ਹੁਣ ਅਕਾਲੀ ਦਲ ਕਿਤੇ ਟਿਕਣਾ ਨਹੀਂ ਹੈਗਾ। ਕੋਈ ਹੋਰ ਕੱਲ ਨੂੰ ਫਾਰਮੇਸ਼ਨ ਆ ਜਾਵੇ, ਕੋਈ ਯੰਗ ਜਨਰੇਸ਼ਨ ਦੇ ਵਿੱਚੋਂ ਕੋਈ ਨਵੇਂ ਸਿਰਿਓਂ ਕੋਈ ਵਿਉਂਤਬੰਦੀ ਹੋ ਜਾਵੇ, ਉਹਦੇ ਬਾਰੇ ਤਾਂ ਹਜੇ ਕੁਝ ਕਿਹਾ ਨਹੀਂ ਜਾ ਸਕਦਾ, ਲੇਕਿਨ ਯੈਸ ਹੋਣਾ ਚਾਹੀਦਾ। ਲੇਕਿਨ ਇਹ ਜਿਹੜਾ ਨਹੀਂ ਹੋ ਰਿਹਾ, ਇਹ ਵੀ ਕਿਤੇ ਨਾ ਕਿਤੇ ਖਿਲਾਫ ਪੈਦਾ।
ਅਹ ਪ੍ਰਗਟ ਸਿੰਘ ਜੀ, ਅਹ ਜਿਹੜੇ ਹੁਣ ਬਾਈਕਾਟ ਹੋ ਗਿਆ ਅਕਾਲੀ ਦਲ ਦਾ, ਇਹਦੀ ਅਕਾਲੀ ਦਲ ਦੀ ਵੋਟ ਕਿੱਧਰ ਸ਼ਿਫਟ ਹੋਣ ਦੇ ਸਾਰ ਨੇ ਵੀ ਕਿੱਧਰ ਸ਼ਿਫਟ ਹੋ ਸਕਦੀ ਹੈ?
ਦੇਖੋ, ਮੈਨੂੰ ਲੱਗਦਾ, ਦੇਖੋ ਜਿਹੜੇ ਤਾਂ ਸਿਆਣੇ ਲੋਕ ਆ ਉਹ ਤਾਂ ਕਾਂਗਰਸ ਨੂੰ ਵੋਟ ਪਾਉਣਗੇ। ਜਿਹੜੇ ਕਈ ਪਿੰਡਾਂ ਦੇ ਵਿੱਚ ਧੜੇ ਵੀ ਹੈਗੇ ਆ, ਦੇਖੋ ਪਿੰਡਾਂ ਦੇ ਲੋਕ ਧੜਿਆਂ ਤੋਂ ਵੱਧ ਜੇ ਪੰਜਾਬ ਬਾਰੇ ਸੋਚਣ ਲੱਗ ਪੈਣ ਨਾ, ਤਾਂ ਸ਼ਾਇਦ ਸਾਡਾ ਹੋਰ ਜਿਹੜਾ ਬਦਲਾਅ ਹੋ ਜਾਵੇ, ਪੰਜਾਬ ਦੀ ਹੋਰ ਸੋਚ ਹੈ। ਮੈਂ ਕਹਿੰਦਾ ਸਾਡੇ ਤੋਂ ਵੀ ਸੁਣੋ ਤੁਸੀਂ, ਦੂਸਰਿਆਂ ਤੋਂ ਵੀ ਸੁਣੋ, ਲੇਕਿਨ ਸੋਚ ਸਮਝ ਕੇ, ਕਿਉਂਕਿ ਮੈਚੁਰ ਡੈਮੋਕ੍ਰੇਸੀ ਕੀ ਆ? ਮੈਚੁਰ ਡੈਮੋਕ੍ਰੇਸੀ ਇਹ ਡਿਮਾਂਡ ਕਰਦੀ ਆ ਵੀ ਜੋ ਤੁਹਾਡੇ ਪਿੰਡ ਲਈ ਚੰਗਾ ਹੋਵੇ, ਜੋ ਤੁਹਾਡੇ ਸ਼ਹਿਰ ਲਈ ਚੰਗਾ ਹੋਵੇ, ਜੋ ਤੁਹਾਡੇ ਪੰਜਾਬ ਲਈ ਚੰਗਾ ਹੋਵੇ ਤੇ ਬੰਦਾ ਚੰਗਾ ਹੋਵੇ। ਆਪਾਂ ਕਈ ਵਾਰੀ ਕਿਸੇ ਅਮਲੀ ਦੇ ਹੱਥ ਫੜਾ ਕੇ, ਅੱਧੇ ਤਾਂ ਮੈਨੂੰ ਇਹ ਇਹਨਾਂ ਦੇ ਐਮਐਲਏ ਇਦਾਂ ਦੇ ਲੱਗਦੇ ਆ।
ਸੀਐਮ ਤੇ ਕੇਜਰੀਵਾਲ ਜਿਹੜਾ ਸੀਐਮ ਹੈ, ਹਫਤੇ 'ਚ ਹੀ ਤੀਸਰੀ ਵਾਰ ਆ ਚੱਲੇ ਡੇਰਾ ਬਾਬਾ ਨਾਨਕ।
ਮੇਰੀ ਗੱਲ ਸੁਣੋ, ਜਿੱਥੇ ਇਹਨਾਂ ਨੂੰ ਕੁਝ ਲੱਭਦਾ ਨਾ ਹੋਵੇ ਇੱਥੋਂ ਦੇ ਲੀਡਰਾਂ ਨੂੰ, ਤਾਂ ਫਿਰ ਉਹ ਕਹਿੰਦੇ ਕਿ ਤੁਸੀਂ ਆਓ ਜੀ ਮੁੱਖ ਮੰਤਰੀ ਸਾਹਿਬ, ਸਾਡੇ ਕੋਲੋਂ ਨਹੀਂ ਹੋ ਰਹੇ। ਇਹਨਾਂ ਦੇ ਵੱਸ ਦੀ ਖੇਡ ਨਹੀਂ ਡੇਰਾ ਬਾਬਾ ਨਾਨਕ। ਮੁੱਖ ਮੰਤਰੀ ਸਾਹਿਬ ਜਿੰਨਾ ਆਉਣਗੇ ਉਹਨਾਂ ਕਾਂਗਰਸ ਪਾਰਟੀ ਨੂੰ ਫਾਇਦਾ ਹੋਊਗਾ। ਜਿੰਨਾ ਇੱਥੇ ਚੁਟਕਲੇ ਸੁਣਾ ਕੇ ਜਾਣਗੇ, ਉਨੇ ਲੋਕੀ ਹੋਰ ਔਖੇ ਹੋਣਗੇ, ਉਹਨਾਂ ਲੋਕਾਂ ਨੂੰ ਹੋਰ ਪਤਾ ਲੱਗੂ ਕਿ ਜਿਹੜਾ ਇਹ ਬੋਲੀ ਜਾਂਦੇ ਆ ਨਾ, ਇਹਨਾਂ ਨੇ ਲਿਖਾਇਆ ਹੁੰਦਾ ਹੈ ਆਪ ਦੀ ਸਰਕਾਰ, ਆਪ ਦਾ ਐਮਐਲਏ। ਇਹਦਾ ਕੀ ਮਤਲਬ ਕਿ ਆਪ ਦੀ ਸਰਕਾਰ ਤੇ ਆਪ ਦਾ ਐਮਐਲਏ ਬਣਾਉਣਾ ਪਊ, ਨਹੀਂ ਤੇ ਕੰਮ ਨਹੀਂ ਹੋਣਗੇ। ਉਹ ਕਹਿੰਦੇ ਇਹਨੂੰ ਬਣਾਓ।
ਤੇ ਵੇਖਿਓ ਤੁਹਾਡੇ ਕੰਮ ਹੁੰਦੇ। ਮੁੱਖ ਮੰਤਰੀ ਉਦੋਂ ਤੇ ਤਿੰਨ ਕਰੋੜ ਲੋਕਾਂ ਦਾ ਸੀ ਤੇ ਅੱਜ ਇਹਨੂੰ ਬਣਾਉਣਾ ਪੈਣਾ ਕੰਮ ਕਰਾਉਣ ਲਈ। ਇਹ ਤੇ ਸਾਰਾ ਝੂਠ ਹੈ, ਲੋਕਾਂ ਨੇ ਹੁਣ ਹੌਲੀ ਹੌਲੀ ਸਮਝ ਗਿਆ ਸਾਰਾ।
ਇਹ, ਅਹ, ਵੱਡੇ ਰੰਧਾਵਾ ਸਾਹਿਬ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਇੱਕ ਅਹ, ਸ਼ਿਕਾਇਤ ਵੀ ਚੋਣ ਕਮਿਸ਼ਨ ਨੂੰ ਕੀਤੀ ਗਈ ਹੈ ਵੀ ਇੱਥੇ ਕਾਂਗਰਸੀਆਂ ਨੂੰ ਥ੍ਰੈਟ ਕੀਤਾ ਜਾ ਰਿਹਾ।
ਵੇਖੋ ਜੀ, ਓਪਨਲੀ ਜਿਨ੍ਹਾਂ ਦੇ ਸਰਪੰਚ ਆਮ ਆਦਮੀ ਪਾਰਟੀ ਤੋਂ ਬਣੇ, ਜਿਹੜੇ ਗੁੰਡੇ ਬਣੇ ਹੀ ਆਮ ਆਦਮੀ ਪਾਰਟੀ ਦੇ ਸਰਪੰਚ ਨੇ, ਇਹਨਾਂ ਨੂੰ ਸਾਥ ਚਾਹੀਦਾ ਹੋਊਗਾ। ਇਹਨਾਂ ਦੇ ਲੱਤਾਂ 'ਚ ਜ਼ੋਰ ਨਹੀਂ ਹੈਗਾ, ਇਹਨਾਂ ਨੂੰ ਗੁੰਡਿਆਂ ਦਾ ਸਾਥ ਲੈਣਾ ਪੈ ਰਿਹਾ ਵੋਟਾਂ ਵਾਸਤੇ। ਆਪ ਏਡੇ ਜੋਗੇ ਹੁੰਦੇ ਵੋਟਾਂ ਲੈਣ ਲਈ ਤਾਂ ਇਹੋ ਜਿਹੇ ਕੰਮਾਂ ਨੂੰ ਲੋੜ ਨਹੀਂ ਪੈਂਦੀ।
ਬਹੁਤ ਹੀ ਵਧੀਆ ਕਹਿ ਸਕਦੇ ਹਾਂ, ਕਿਉਂਕਿ ਪਿੰਡਾਂ ਦੇ ਵਿੱਚ ਆਮ ਲੋਕਾਂ ਦੀ ਆਪਾਂ ਗੱਲ ਕਰ ਰਹੇ ਹਾਂ, ਕਿਉਂਕਿ ਲੀਡਰਸ਼ਿਪ ਦੀ ਨਹੀਂ ਗੱਲ ਕਰ ਰਹੇ।
ਤੁਹਾਨੂੰ ਮੈਂ ਇਹ ਗੱਲ ਦੱਸਾਂ
ਆਮ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਆ ਕਿਉਂਕਿ ਰੰਧਾਵਾ ਸਾਹਿਬ ਦੇ ਕੰਮਾਂ ਨੂੰ ਵੇਖ ਕੇ, ਰੰਧਾਵਾ ਸਾਹਿਬ ਦੇ ਕਾਰਗੁਜ਼ਾਰੀ ਨੂੰ ਵੇਖ ਕੇ ਜਿਹੜੀ ਉਹਨਾਂ ਪਿਛਲੇ ਲੰਮੇ ਸਮੇਂ ਤੋਂ ਕੀਤੀ ਹੈ।
ਕਿ ਸਭ ਤੋਂ ਪਹਿਲੀ ਜਿਹੜੀ ਵੱਡੀ ਗਰੰਟੀ ਦਿੱਤੀ ਸੀ, ਉਹਨੇ ਕਿਹਾ ਸੀਗਾ ਕਿ ਮੈਂ ਹਰ ਭੈਣ ਨੂੰ ਇੱਕ ਹਜ਼ਾਰ ਰੁਪਈਆ ਜਿਹੜਾ ਉਹ ਦਿਆਂਗਾ। ਮੈਂ
ਅੱਜ ਸਰਦਾਰ ਸੰਤੋਖ ਸਿੰਘ ਰੰਧਾਵਾ ਨੂੰ ਵੀ ਯਾਦ ਕੀਤਾ ਜਾਂਦਾ, ਕਿਉਂਕਿ ਜਿੰਨੀਆਂ ਵੀ ਨੌਕਰੀਆਂ ਇਸ ਹਲਕੇ ਦੇ ਵਿੱਚ ਦਿੱਤੀਆਂ ਗਈਆਂ ਨੇ, ਜਿੰਨੇ ਵੀ ਪੁਰਾਣੇ ਲੋਕ ਉਹ ਤਕਰੀਬਨ ਉਹਨਾਂ ਦੇ ਲਾਏ ਹੋਏ ਬੂਟੇ ਨੇ।
ਉਨੱਤੀ ਮਹੀਨੇ ਹੋ ਗਏ ਨੇ, ਉਨੱਤੀ ਮਹੀਨਿਆਂ ਦੇ ਆਈ ਤੇ ਉਹਨਾਂ ਨੂੰ ਪੈਸਾ ਆਇਆ ਕੋਈ ਉਹਨੂੰ ਬੁਲਾਇਆ ਜੋ ਤੁਸੀਂ ਭੈਣਾਂ ਬੱਚਿਆਂ ਔਰ ਇਸ ਪਾਸੇ ਬੱਚੇ ਨੂੰ ਨਾਲ ਦੇ ਤੁਹਾਡੀ ਦੱਸੋ ਕੋਈ ਆਇਆ ਨਹੀਂ ਭੈਣ ਜੇ ਆ ਗਿਆ ਤਾਂ ਮਾੜਾ ਮੋਟਾ ਨੂੰ ਲਾਇਆ ਸਾਨੂੰ ਵੀ ਅਸੀਂ ਕੋਈ ਸਾਡੇ ਸਾਰੇ ਤੇ ਆਇਆ ਪੜਿਆ ਚਾਰ
ਉਹਦੇ ਬਾਅਦ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ ਜਿਹੜੇ ਕੰਮ ਕੀਤੇ ਨੇ, ਲੋਕੀ ਉਹਨਾਂ ਦੀ ਪ੍ਰਸ਼ੰਸਾ ਕਰ ਰਹੇ ਨੇ ਔਰ ਬਹੁਤ ਵੱਡੀ ਗੱਲ ਆ। ਔਰ ਐਂ ਲੱਗਦਾ ਹੈ ਕਿ ਜਿਵੇਂ ਆਮ ਆਦਮੀ ਪਾਰਟੀ ਜਾਂ ਹੋਰ ਕਿਸੇ ਵੀ ਪਾਰਟੀ, ਬੀਜੇਪੀ ਦਾ ਕਿਤੇ ਵੀ ਕੋਈ ਲੈਣ ਦੇਣ ਨਹੀਂ ਇੱਥੇ ਹੈਗਾ।
ਜੋ ਸਾਡਾ ਉਹਨਾਂ ਨੇ ਆਪਦਾ ਹਾਲ ਕੀਤਾ
ਸੌ ਪਰਸੈਂਟ ਹੀ ਪਿੰਡ ਜਿਹੜੇ ਨੇ ਉਹ ਰੰਧਾਵਾ ਸਾਹਿਬ ਨਾਲ ਚੱਲੇ, ਕਾਂਗਰਸ ਪਰਿਵਾਰ ਨਾਲ ਚੱਲਦੇ ਨੇ।
ਝੋਨੇ ਦੇ ਵਿੱਚ, ਬਾਜਵਾ ਸਾਹਿਬ ਦੀ ਸਰਕਾਰ ਵਿੱਚ ਦੋਵੇਂ ਦੋ ਹਜ਼ਾਰ ਦੋ ਤੋਂ ਸੱਤ ਤੱਕ
ਅਹ, ਪ੍ਰਧਾਨ ਜੀ, ਮਸੀਹ ਭਾਈਚਾਰੇ ਦੀ ਵੋਟ ਨੂੰ ਲੈ ਕੇ ਕੀ ਕਹਿੰਦੇ ਹਲਕਾ ਡੇਰਾ ਬਾਬਾ ਨਾਨਕ?
ਬਹੁਤ ਵੱਡੇ ਤਾਦਾਦ ਦੇ ਵਿੱਚ ਮਸੀਹ ਭਾਈਚਾਰੇ ਦੀ ਵੋਟ ਇੱਥੇ ਪਈ ਹੈ ਔਰ ਮਸੀਹ ਭਾਈਚਾਰਾ ਸਦਾ ਸਦਾ ਹੀ ਕਾਂਗਰਸ ਦੇ ਨਾਲ ਰਿਹਾ ਹੈ, ਖਾਸ ਤੌਰ ਤੇ ਰੰਧਾਵਾ ਸਾਹਿਬ ਦੇ ਨਾਲ ਰਿਹਾ ਹੈ।
ਤੇ ਦੋ ਹਜ਼ਾਰ ਅਠਾਰਾਂ ਤੋਂ ਬਾਈ ਤੱਕ, ਝੋਨੇ ਦਾ ਮੈਨੂੰ ਦੱਸੋ ਤੁਸੀਂ ਵੀਹ ਲੱਖ ਦਾ ਫਸਲ ਕਿੰਨਾ ਤੁਹਾਨੂੰ ਦਿੱਤੇ। ਇੱਕ ਫਸਲ ਦੇ ਵਿੱਚ ਕਿਸੇ ਕਿਸਾਨ ਨੂੰ ਕਿਸਾਨ ਬੜਾ ਲੈਂਦਾ ਸੀਗਾ।
ਔਰ ਅੱਜ ਵੀ ਮਸੀਹ ਪਰਿਵਾਰ ਜਿੰਨੇ ਵੀ ਨੇ, ਕ੍ਰਿਸਚੀਅਨ ਭਾਈਚਾਰਾ ਜਿੰਨਾ ਵੀ ਹੈ, ਉਹ ਸਾਰਾ ਵੱਡੀ ਤਾਦਾਦ ਵਿੱਚ ਰੰਧਾਵਾ ਸਾਹਿਬ ਨਾਲ ਚੱਲ ਰਿਹਾ।
ਹਰ ਕਿਸਾਨ ਜਿਹੜਾ ਸੀਗਾ ਆਪਣੇ ਘਰ ਚ ਦਾਲਾਂ ਨੂੰ ਆ ਜਾਂਦਾ, ਸ਼ਾਮ ਨੂੰ ਆ ਜਾਂਦਾ। ਹਰ ਕਿਸਾਨ ਭਰਾ ਨੂੰ ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਕਿੱਲੇ ਪੱਤੇ ਘਾਟਾ ਪਿਆ।
ਅਹ, ਦਿਨ ਰਹਿ ਗਏ ਨੌ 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 ਦਿਨ ਰਹਿ ਗਏ। ਇੱਕ ਹੁਣ ਕੱਲ ਰੰਧਾਵਾ ਸਾਹਿਬ ਨੇ ਚੋਣ ਕਮਿਸ਼ਨ ਨੂੰ ਐਪਲੀਕੇਸ਼ਨ ਵੀ ਦਿੱਤੀ ਹੈ, ਸ਼ਿਕਾਇਤ ਵੀ ਦਰਜ ਕੀਤੀ ਵੀ ਇੱਥੇ ਕਾਫੀ ਗੈਂਗਸਟਰਾਂ ਦੀਆਂ ਜਿਹੜੀਆਂ ਧਮਕੀਆਂ ਮਿਲਦੀਆਂ ਤੇ
ਤੇ ਮੇਰਾ ਵੀਰੋ, ਮੈਂ ਤੁਹਾਨੂੰ ਬੇਨਤੀ ਕਰਾਂ, ਚੱਲੇ ਹੋਈਏ ਹੁਣ ਫੇਰ ਜਿੱਦਾਂ ਤੁਸੀਂ ਸਾਡੇ ਪਰਿਵਾਰ ਦੇ ਉੱਤੇ,
ਕਿਉਂਕਿ ਮੈਂ ਸਮਝਦਾ ਕਿ ਇਹ ਧਮਕੀਆਂ ਦੇ ਨਾਲ ਡਰਾਇਆ ਧਮਕਾਇਆ
ਡਰਾਇਆ ਧਮਕਾਇਆ ਜਾ ਰਿਹਾ।
ਰੰਧਾਵਾ ਪਰਿਵਾਰ ਦੇ ਤੁਸੀਂ ਸਦਾ ਹੀ ਬੜੀ ਮਿਹਨਤ ਕੀਤੀ ਹੈ, ਮਿਹਨਤ ਹੁਣ ਜਿਹੜੇ ਤੇ ਜਤਿੰਦਰ ਕੌਰ ਹੋਣਾਂ ਨੂੰ ਦੁਬਾਰਾ ਫੇਰ ਜਿਤਾ ਕੇ
ਕਦੀ ਵੀ ਕੋਈ ਅਹ, ਕਿਸੇ ਨੂੰ ਲਾਭ ਨਹੀਂ ਹੋਇਆ, ਕਿਉਂਕਿ ਆਪਾਂ ਇਤਿਹਾਸ ਹੀ ਖੋਲੀਏ, ਮੁਗਲਾਂ ਨੇ ਕੀ ਕੁਝ ਨਹੀਂ ਕੀਤਾ। ਉਸ ਦੇ ਬਾਵਜੂਦ ਵੀ ਕਦੀ ਇੱਥੇ ਕਦੀ ਵੀ ਲੜਾਈ ਝਗੜੇ ਨੂੰ ਪ੍ਰੈਫਰੈਂਸ ਨਹੀਂ ਮਿਲੀ।
ਤੇ ਉਹਨਾਂ ਨੂੰ ਵੀਹ ਤਰੀਕ ਵਾਲੇ ਦਿਨ
ਪਿਆਰ ਮੁਹੱਬਤ ਦੇ ਵਿੱਚ ਹੀ ਸਾਰਾ ਕੁਝ ਚੱਲਦਾ ਹੈ ਔਰ ਰੰਧਾਵਾ ਪਰਿਵਾਰ, ਕਾਂਗਰਸ ਪਰਿਵਾਰ ਹਮੇਸ਼ਾ ਲੋਕਾਂ ਦਾ ਸਤਿਕਾਰ ਕਰਦਾ, ਪਿਆਰ ਕਰਦਾ, ਆਜ਼ਾਦੀ ਦਿੰਦਾ ਔਰ ਲੋਕਤੰਤਰ ਦੀ ਇੱਜ਼ਤ ਕਰਦਾ।
ਦੋ ਨੰਬਰ ਦੇ ਬਟਨ ਉੱਤੇ ਮੋਹਰਾਂ ਲਾ ਕੇ ਉਹਨੂੰ ਜਿਤਾਈਏ ਤਾਂ ਕਿ ਆਉਣ ਵਾਲਾ ਸਮਾਂ ਠੀਕ।
ਵੇਖੋ ਜੀ, ਸਾਡੇ ਪਿੰਡ ਦੇ ਵਿੱਚ ਜਿਹੜੀ ਮੀਟਿੰਗ ਹੋਈ ਆ, ਇਹਦੇ ਤੋਂ ਪਹਿਲਾਂ ਦੋ ਮੀਟਿੰਗਾਂ ਸਾਡੇ ਪਿੰਡ ਆਮ ਆਦਮੀ ਪਾਰਟੀ ਦੀਆਂ ਹੋ ਗਈਆਂ ਨੇ ਤੇ ਲੋਕਾਂ ਦੇ ਹੰਗਾਰੇ ਨੇ ਦੱਸ ਦਿੱਤਾ ਆ ਕਿ ਜਿਹੜਾ ਕਾਂਗਰਸ ਦਾ ਬੂਥ ਆ, ਇੱਥੋਂ ਕਿੰਨੀ ਵੋਟਾਂ ਨਾਲ ਜਿੱਤੇਗਾ। ਸਾਰੀਆਂ ਫੋਟੋਆਂ ਸੋਸ਼ਲ ਮੀਡੀਆ ਦੇ ਉੱਤੇ ਜਾਰੀ ਕਰ ਦਿੱਤੀਆਂ ਗਈਆਂ ਸੀ ਆਮ ਪਾਰਟੀ ਵੱਲੋਂ ਵੀ, ਤੇ ਹੁਣ ਸਾਡੇ ਲੀਡਰਾਂ ਵੱਲੋਂ, ਸਾਡੇ ਸਾਰਿਆਂ ਵੱਲੋਂ ਵੀ ਸੋਸ਼ਲ ਮੀਡੀਆ ਤੇ ਕਰ ਦਿੱਤੀਆਂ ਜਾਣਗੀਆਂ। ਤੇ ਮੈਂ ਵਿਰੋਧੀਆਂ ਨੂੰ ਇਹ ਗੱਲ ਦੱਸ ਦੇਣੀ ਚਾਹੁੰਦਾ ਆ ਵੀ ਜਿਹੜੇ ਝੂਠ ਦੇ ਲਿਫਾਫੇ ਸੀ ਉਹਨਾਂ ਦੇ, ਉਹ ਸਾਰੇ ਹੁਣ ਪਾਟ ਗਏ ਨੇ, ਕੁਝ ਹਵਾ 'ਚ ਉੱਡ ਗਏ ਨੇ। ਤੇ ਹੁਣ ਕਾਂਗਰਸ ਪਾਰਟੀ ਜਿਹੜੀ ਆ ਇੱਕ ਬੜੇ ਮਜ਼ਬੂਤ ਬਹੁਮਤ ਦੇ ਨਾਲ ਇੱਥੇ ਆਪਣਾ ਜਿਹੜਾ ਝੰਡਾ ਪਿੰਡ ਪੱਲਿਆਂ ਦੇ ਵਿੱਚ ਵੀ ਬੁਲੰਦ ਕਰੇਗੀ ਤੇ ਨਾਲ ਦੀ ਨਾਲ ਹੀ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚੋਂ ਬੀਬੀ ਜਤਿੰਦਰ ਕੌਰ ਰੰਧਾਵਾ, ਪਤਨੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਬੜੇ ਇੱਕ ਵੱਡੇ ਵੋਟ ਦੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕਰਨਗੇ। ਤੇ ਇਹਨਾਂ ਗੱਲਾਂ ਦੇ ਨਾਲ ਮੈਂ ਹੋਰ ਇਹ ਵੀ ਦੱਸ ਦਿਆਂ ਵੀ ਸਾਡਾ ਜਿਹੜਾ ਲਾਗੇ ਚਾਗੇ ਜਿੰਨਾ ਵੀ ਏਰੀਆ ਵਾ, ਇਹਦੇ ਵਿੱਚ ਵੀ ਕਾਂਗਰਸ ਦਾ ਜਿਹੜਾ ਵਾ ਹੌਲੀ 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 ਬਿਲਕੁਲ ਏਰੀਆ ਕਵਰ ਕਰਕੇ ਰੰਧਾਵਾ ਸਾਹਿਬ ਨੇ, ਸਾਡੇ ਵਰਕਰ ਸਾਹਿਬਾਨਾਂ ਨੇ ਤੇ ਜਿੰਨੇ ਵੀ ਵਰਕਰ ਪੁਰਾਣੇ ਨਾਰਾਜ਼ ਸੀ ਉਹ ਵੀ ਸਾਰੇ ਇਕੱਠੇ ਕਰ ਲਏ ਨੇ। ਤੇ ਮੈਨੂੰ ਲੱਗਦਾ ਆ ਵੀ ਸਾਡੇ ਜਿੰਨਾ ਵੀ ਜ਼ੋਨ ਆ ਜਾਂ ਸਾਡਾ ਡੇਰਾ ਬਲਾਕ ਆ, ਇਹਦੇ ਵਿੱਚੋਂ ਚੰਦ ਕੀ ਪਿੰਡ ਜੇ ਕੋਈ ਇੱਕ ਦੋ ਜਿਹੜਾ ਉਹਨਾਂ ਦੀ ਝੂਠ ਦੇ ਬਲਗਲਾਵੇ ਦੇ ਵਿੱਚ ਆ ਗਿਆ, ਉਹ ਹੋ ਸਕਦਾ ਆ ਕਿ ਜਿੱਤ ਪ੍ਰਾਪਤ ਨਾ ਹੋਏ, ਪਰ ਲਗਭਗ ਹੀ ਨੱਬੇ ਫੀਸਦੀ ਜਿਹੜੇ ਪਿੰਡ ਸਾਰੇ ਆ, ਇਹ ਕਾਂਗਰਸ ਪਾਰਟੀ ਬੜੀ ਸ਼ਾਨੋ ਸ਼ੌਕਤ ਨਾਲ ਜਿੱਤੇਗੀ।